ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਆਪਦੇ ਘਰੇ ਵੀ ਬਹੁਤ ਬਹੁਤ ਖੁਸ਼ੀਆਂ ਆਉਣ। ਜੋ ਮੇਰੇ ਭੈਣ ਭਰਾਵਾਂ ਤੋਂ ਕੋਈ ਚੀਜ਼ਾਂ ਰੱਬ ਨੇ ਦੂਰ ਕਰਤੀਆਂ, ਉਹਨਾਂ ਨੂੰ ਬਹੁਤ ਜਲਦ ਮਿਲਣਗੀਆਂ। ਇਹ ਮੇਰੀ ਅਰਦਾਸ ਹੈ ਵਾਹਿਗੁਰੂ ਅੱਗੇ, ਮਿਲਣਗੀਆਂ, ਮੇਰਾ ਵਿਸ਼ਵਾਸ ਵੀ ਹੈ। ਸੋ ਦਿਲ ਨਾ ਛੱਡਿਆ ਕਰੋ ਵੀਰੇ, ਜਿਨ੍ਹਾਂ ਦਾ ਜੋ ਰੱਬ ਨੇ ਖੋਹਿਆ ਉਹ ਉਹਨਾਂ ਨੂੰ ਵਾਪਸ ਜ਼ਰੂਰ ਦੇਣਗੇ, ਕਿਉਂਕਿ ਇੱਕ ਵਾਹਿਗੁਰੂ ਐਸੇ ਹੈ ਜੋ ਆਪਾਂ ਤੋਂ ਚੀਜ਼ ਲੈ ਲੈਂਦੇ, ਉਹ ਆਪਾਂ ਨੂੰ ਦੇਣ ਦੀ ਵੀ ਰੱਖਦੇ ਆ। ਵੀ ਆਪਾਂ ਤੋਂ ਕੋਈ ਵੀ ਚੀਜ਼ ਵਾਹਿਗੁਰੂ ਲੈ ਲੈਂਦੇ ਆ, ਉਹਨਾਂ 'ਚ ਦੇਣ ਦਾ ਜਜ਼ਬਾ ਅਤੇ ਉਹਨਾਂ ਦਾ ਰੁਤਬਾ ਵੱਖਰਾ ਹੀ ਆ, ਉਹ ਦਿੰਦੇ ਜ਼ਰੂਰ ਆਪਣੇ ਆਪਾਂ ਨੂੰ। ਆਪਾਂ ਤੋਂ ਇਨਸਾਨ ਕੋਈ ਚੀਜ਼ ਖੋਹ ਲੇ, ਉਹ ਨਹੀਂ ਦਿੰਦਾ, ਪਰ ਵਾਹਿਗੁਰੂ ਜ਼ਰੂਰ ਦਿੰਦਾ। ਠੀਕ ਹੈ, ਇਹ ਵਿਸ਼ਵਾਸ ਰੱਖੋ, ਪਰਮਾਤਮਾ ਤੁਹਾਨੂੰ ਤੁਹਾਡੀਆਂ ਖੋਹੀਆਂ ਹੋਈਆਂ ਚੀਜ਼ਾਂ ਜ਼ਰੂਰ ਦੇਊਗਾ। ਥੋੜ੍ਹਾ ਵਿਸ਼ਵਾਸ ਅਤੇ ਸਬਰ ਜ਼ਰੂਰੀ ਹੈ, ਠੀਕ ਹੈ। ਅਤੇ ਬਾਕੀ ਮੈਂ ਗੱਲ ਉਹਨਾਂ ਦੀ ਕਰਦੀ ਹਾਂ। ਤੁਸੀਂ ਕਹਿ ਦਿੰਦੇ ਵੀ ਫਲਾਨਾ ਬੰਦਾ ਮੇਰੀ ਕਦਰ ਨਹੀਂ ਕਰਦਾ ਜਾਂ ਫਲਾਨਾ ਬੰਦਾ ਐ ਨਹੀਂ ਕਰਦਾ, ਮੈਂ ਉਹਨੂੰ ਇੰਪੋਰਟੈਂਟ ਦਿੰਦਾ, ਮੈਨੂੰ ਨਹੀਂ ਦਿੰਦਾ। ਠੀਕ ਹੈ, ਸਿਆਣਿਆਂ ਨੇ ਕਿਹਾ ਭੱਜਦਿਆਂ ਨੂੰ ਵਾਹਣ ਇੱਕੋ ਜਿਹਾ ਹੁੰਦਾ। ਠੀਕ ਹੈ, ਸੋਨੂੰ ਪਤਾ ਲੱਗ ਗਿਆ ਵੀ ਤੁਸੀਂ ਬੰਦੇ ਨੂੰ ਹੰਡਰਡ ਪਰਸੈਂਟ ਰਿਸਪੈਕਟ ਦਿੱਤੀ, ਉਹ ਤੁਹਾਡੀ ਕਦਰ ਨਹੀਂ ਕਰ ਰਿਹਾ, ਤੁਹਾਨੂੰ ਇਗਨੋਰ ਮਾਰ ਰਿਹਾ, ਤੁਹਾਨੂੰ ਸ਼ੋਅ ਕਰਾ ਰਿਹਾ ਵੀ ਮੈਂ ਖਾਸ ਹਾਂ ਅਤੇ ਤੁਸੀਂ ਬੇਕਾਰ ਹੋ। ਠੀਕ ਹੈ, ਕਿਉਂ ਚੜ੍ਹਦੇ ਹੋ ਫਿਰ ਅਗਲੇ ਦੇ ਉੱਤੇ ਤੁਸੀਂ? ਕਿਉਂ ਪੂਛ ਪੂਛ ਕਰਦੇ ਹੋ ਅਗਲੇ ਦੀ? ਮੈਂ ਕਹਿਣੀ ਹੈ, ਕਿਉਂ ਪੂਛ ਪੂਛ ਕਰਦੇ ਹੋ ਤੁਸੀਂ? ਜਦੋਂ ਮੂਹਰਲਾ ਪਰਸਨ ਤੁਹਾਡੇ ਬਿਨਾਂ ਸਾਰ ਰਿਹਾ, ਫਿਰ ਤੁਹਾਡੀ ਕਿਹੜਾ ਜਾਨ ਨਿਕਲ ਚੱਲੀ ਹੈ? ਤੁਹਾਡੀ ਵੀ ਤਾਂ ਰੁਤਬਾ। ਮੈਂ ਕਹਿਣੀ ਉਹ ਮੈਂ ਬੰਦੇ ਉਹ ਮੈਂ ਬੰਦੇ ਨੂੰ ਬੰਦਾ ਨਹੀਂ ਮੰਨਦੀ ਜਿਹੜਾ ਆਪਣੇ ਆਪ ਨੂੰ ਇੰਪੋਰਟੈਂਟ ਨਹੀਂ ਦਿੰਦਾ, ਦੂਜੇ ਦੇ ਪੈਰਾਂ 'ਚ ਜਾ ਕੇ ਡਿੱਗਦਾ, ਨਹੀਂ ਜੀ ਮੇਰਾ ਤੇਰੇ ਬਿਨਾਂ ਨਹੀਂ ਸਰਦਾ, ਮੇਰਾ ਨਹੀਂ ਸਰਦਾ, ਮੈਂ ਮਰ ਜੂ, ਮੈਂ ਐਂ ਹੋ ਜੂ, ਹਾਏ ਜੀ। ਕੋਈ ਨਹੀਂ ਮਰਦਾ ਕਿਸੇ ਬਿਨਾਂ। ਕਿਉਂ ਇੰਨਾ ਇੰਪੋਰਟੈਂਟ ਦਿੱਤਾ ਕਿਸੇ ਨੂੰ? ਅਗਲਾ ਰੱਬ ਬਣ ਕੇ ਬਹਿ ਜਾਂਦਾ, ਅਗਲਾ ਤੁਹਾਡਾ ਫੋਨ ਜਾਂ ਤਾਂ ਬਲੋਕ ਲਿਸਟ 'ਚ ਪਾ ਦਿੰਦਾ ਜਾਂ ਹਾਲੇ ਟਾਈਮ ਨਹੀਂ, ਬਾਅਦ 'ਚ ਗੱਲ ਕਰੂੰਗਾ, ਮੈਂ ਤਾਂ ਬਿਜ਼ੀ ਹਾਂ। ਉਸ ਟਾਈਮ ਉਹ ਬੰਦਾ ਹਵਾ 'ਚ ਹੁੰਦਾ, ਅੱਪ ਹੁੰਦਾ, ਉਹਨੂੰ ਲੱਗਦਾ ਬੰਦੇ ਨੂੰ ਮੇਰੇ ਬਿਨਾਂ ਸਰਦਾ ਨਹੀਂ। ਉੱਤਰੋਂ ਉੱਪਰੋਂ ਤੁਸੀਂ ਸਿਰ ਚੜ੍ਹਾ ਦਿੰਦੇ ਹੋ, ਵਾਰ-ਵਾਰ ਫੋਨ ਕਰਕੇ ਅਗਲੇ ਨੂੰ, ਉਹਨੂੰ ਸਿਰ ਚੜ੍ਹਾ ਲੈਂਦੇ ਹੋ। ਉਹ ਫਿਰ ਖੁਸ਼ ਹੋਇਆ ਰਹਿੰਦਾ ਅੰਦਰੋਂ ਅੰਦਰ ਵੀ ਉਹਦਾ ਫਲਾਣੇ ਦਾ ਫੋਨ ਆ ਰਿਹਾ, ਮੈਂ ਚੱਕ ਨਹੀਂ ਰਹੇ। ਉਹ ਆਪਣੇ ਆਪ ਨੂੰ ਰਾਜਾ ਸਮਝਦਾ, ਤੁਸੀਂ ਭਿਖਾਰੀ ਬਣ ਜਾਂਦੇ ਹੋ। ਕਿਉਂ ਬਣਦੇ ਹੋ ਭਿਖਾਰੀ? ਜਦੋਂ ਤੁਹਾਨੂੰ ਰੱਬ ਦੇ ਘਰੋਂ ਤੁਸੀਂ ਰਾਜੇ ਬਣ ਕੇ ਆਏ ਹੋ ਤੇ ਫਿਰ ਰਾਜਿਆਂ ਵਾਂਗੂ ਰਹੋ ਨਾ, ਕਿਉਂ ਕਿਸੇ ਮੂਹਰੇ ਝੁਕਦੇ ਹੋ? ਦੇਣ ਵਾਲਾ ਤੁਹਾਨੂੰ ਪਰਮਾਤਮਾ, ਖੋਹਣ ਵਾਲਾ ਪਰਮਾਤਮਾ, ਫਿਰ ਕਿਸੇ ਬੰਦੇ ਨੂੰ ਇੰਨੀ ਇੰਪੋਰਟੈਂਟ ਕਿਉਂ ਦਿੰਦੇ ਹੋ ਵੀ ਉਹਦੇ ਪੈਰਾਂ 'ਚ ਜਾ ਜਾ ਡਿੱਗਦੇ ਹੋ, ਉਹਨੂੰ ਵਾਰ-ਵਾਰ ਫੋਨ ਕਰਦੇ ਹੋ, ਉਹਨੂੰ ਅੱਪ ਕਰਦੇ ਹੋ, ਕਿਉਂ ਕਰਦੇ ਹੋ? ਮੇਰੀ ਗੱਲ ਮੰਨੋ, ਤੁਸੀਂ ਪਰਮਾਤਮਾ ਤੋਂ ਲੈਣਾ ਜੋ ਲੈਣਾ, ਜੋ ਤੁਹਾਡੇ ਕਰਮਾਂ 'ਚ ਲਿਖਿਆ ਨਾ ਪਰਮਾਤਮਾ ਨੇ ਦੇਣਾ ਦੇਣਾ, ਇਨਸਾਨ ਦੇ ਹੱਥ 'ਚ ਕੁਛ ਨਹੀਂ। ਕੋਈ ਐਸਾ ਦੁਨੀਆ 'ਤੇ ਬੰਦਾ ਨਹੀਂ ਜਿਹੜਾ ਕਿਸੇ ਦਾ ਹੱਕ ਖੋਹ ਕੇ ਖਾ ਜੇ ਅਤੇ ਜਾਂ ਕੋਈ ਚੀਜ਼ ਖਾ ਜੇ ਉਹ ਤੋਂ ਲੈ ਕੇ। ਸਮਝੋ ਮੇਰੀ ਗੱਲ ਨੂੰ ਗਹਿਰਾਈ ਨਾਲ ਸਮਝੋ, ਐਨੀ ਕਿਸੇ ਨੂੰ ਇੰਪੋਰਟੈਂਟ ਨਾ ਦਿਓ ਵੀ ਉਹ ਬੰਦਾ ਦੋ ਬੰਦਿਆਂ 'ਚ ਬਹਿ ਕੇ ਹੱਸੇ ਵੀ ਆਹ ਬੰਦਾ ਮੈਨੂੰ ਫੋਨ ਕਰਦਾ, ਮੈਂ ਨਹੀਂ ਚੱਕਦਾ, ਮੈਂ ਤਾਂ ਇਗਨੋਰ ਮਾਰਦਾ। ਕਿਉਂ?
ਦਸ ਉਂਗਲੀਆਂ ਪਰਮਾਤਮਾ ਨੇ ਆਪਾਂ ਨੂੰ, ਵਾਹਿਗੁਰੂ ਨੇ ਹੱਥ ਦਿੱਤੇ ਹੈ, ਦਿਮਾਗ ਦਿੱਤਾ, ਅੱਖਾਂ ਦਿੱਤੀਆਂ, ਕੰਨ ਦਿੱਤੇ ਹੈ, ਜੀਭਾਂ ਦਿੱਤੀ ਹੈ, ਫਿਰ ਕਿਉਂ ਕਿਉਂ ਇੰਪੋਰਟੈਂਟ ਦਿੰਦੇ ਹੋ ਕਿਸੇ ਨੂੰ? ਜੇ ਅਗਲੇ ਦਾ ਤੁਹਾਡੇ ਬਿਨਾਂ ਸਰਦਾ, ਫਿਰ ਤੁਹਾਡਾ ਕਿਉਂ ਨਹੀਂ ਸਰਦਾ? ਦੁਨੀਆ ਬਹੁਤ ਵੱਡੀ ਹੈ, ਇੱਥੇ ਆ ਕੇ ਦੁਨੀਆ ਖਤਮ ਨਹੀਂ ਹੁੰਦੀ, ਦੁਨੀਆ ਬਹੁਤ ਵੱਡੀ ਹੈ। ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ। ਜੇ ਕੋਈ ਤੁਹਾਨੂੰ ਛੱਡ ਕੇ ਜਾਂਦਾ, ਅਗਲੇ ਨੂੰ ਕਹਿੰਦਾ ਕਰ ਮੱਥਾ ਟੇਕਿਆ, ਤੇ ਉਹ ਵਾਹਿਗੁਰੂ ਦੀ ਰਜ਼ਾ ਹੁੰਦੀ ਉਹਦੇ ਵਿੱਚ। ਆਪਾਂ ਪਤਾ ਕੀ ਸੋਚ ਲੈਂਦੇ ਵੀ ਫਲਾਨਾ ਬੰਦਾ ਮੈਨੂੰ ਛੱਡ ਕੇ ਵਗ ਗਿਆ ਜੀ, ਮੈਂ ਤਾਂ ਮਰ ਜੂ, ਮੈਂ ਤਾਂ ਗਲ ਜੂ, ਮੇਰੇ ਤੋਂ ਤਾਂ ਬਿਨਾਂ ਸਰਨਾ ਨਹੀਂ। ਸੋਨੂੰ ਕੀ ਪਤਾ ਪਰਮਾਤਮਾ ਨੇ ਕਿਉਂ ਦੂਰ ਕੀਤਾ। ਤੁਸੀਂ ਇੰਨੇ ਕੁ ਚੰਗੇ ਹੁੰਦੇ ਹੋ ਵੀ ਤੁਹਾਡੇ ਉਹ ਬੰਦਾ ਲਾਇਕ ਹੀ ਨਹੀਂ ਹੁੰਦਾ, ਤੇ ਪਰਮਾਤਮਾ ਤੁਹਾਨੂੰ ਉਹਦੇ ਤੋਂ ਵੱਖ ਕਰ ਦਿੰਦਾ, ਕਿਉਂਕਿ ਪਰਮਾਤਮਾ ਨੂੰ ਪਤਾ ਹੁੰਦਾ ਵੀ ਇਹ ਅੱਗੇ ਜਾ ਕੇ ਬੰਦੇ ਨੇ ਇਹਨੂੰ ਦੁੱਖ ਦੇਣੇ ਆ, ਇਹਦੇ ਜ਼ਖਮ ਕਰਨੇ ਆ। ਜ਼ਖਮ ਜਿੰਨਾ ਚਿਰ ਲਹੂ ਛੱਡ ਰਿਹਾ ਓਨਾ ਚਿਰ ਉਹ ਜ਼ਖਮ ਰਹਿੰਦਾ। ਲਹੂ ਨਿਕਲਣ ਵਾਲੇ ਜ਼ਖਮ ਦਾ ਇਲਾਜ ਹੋ ਜਾਂਦਾ। ਜਦੋਂ ਜ਼ਖਮ ਦੇ ਵਿੱਚ ਪੀਕ ਬਣਨ ਲੱਗ ਜੇ, ਸਮਝ ਲਓ ਤੁਹਾਡਾ ਜ਼ਖਮ ਹੱਦੋਂ ਵੱਧ ਖਰਾਬ ਹੋ ਚੱਲਿਆ। ਕਿਉਂ ਐਡੇ ਐਡੇ ਜ਼ਖਮ ਕਰਾਉਣੇ ਹੋ? ਮੈਂ ਕਹਿੰਦੀ ਹਾਂ ਤਨ ਦੇ ਜ਼ਖਮ ਭਰ ਜਾਂਦੇ ਆ, ਠੀਕ ਆ, ਮਨ ਦੇ ਜ਼ਖਮ ਕਦੇ ਨਹੀਂ ਭਰਦੇ। ਜੇ ਸੋਥੋਂ ਕੋਈ ਦੂਰ ਜਾਂਦਾ ਨਾ, ਸੋਥੋਂ ਦਸ ਗਿੱਠਾਂ ਦੂਰ ਹੁੰਦਾ ਨਾ ਬੰਦਾ, ਮੈਂ ਕਹਿੰਦੀ ਹਾਂ ਤੁਸੀਂ ਸੌ ਗਜ ਦੂਰ ਹੋ ਜਾਓ ਅਗਲੇ ਤੋਂ। ਅਗਲੇ ਨੂੰ ਕਹਿ ਦਿਓ ਵੀ ਤੂੰ ਚੀਜ਼ ਕੀ ਹੈ, ਮੈਨੂੰ ਜਨਮ ਦੇਣ ਵਾਲਾ ਉਹ ਹੈ, ਮੈਨੂੰ ਹੌਸਲਾ ਦੇਣ ਵਾਲਾ ਉਹ ਆ, ਤੂੰ ਕੀ ਚੀਜ਼ ਹੈ? ਮੈਂ ਤੈਨੂੰ ਠੀਕ ਆ ਰਿਸਪੈਕਟ ਦਿੱਤੀ, ਇੱਜ਼ਤ ਦਿੱਤੀ, ਤੂੰ ਮੇਰਾ ਫਾਇਦਾ ਚੁੱਕਿਆ, ਤੂੰ ਲਾਇਕ ਨਹੀਂ ਮੇਰੀ ਰਿਸਪੈਕਟ ਇੱਜ਼ਤ ਦੇ। ਅਗਲੇ ਨੂੰ ਕਹਿ ਜਾਂਦਾ ਜਾ, ਕੋਈ ਚੱਕਰ ਨਹੀਂ, ਤੈਨੂੰ ਸਰਦਾ ਵੀਰੇ ਸਭ ਤੋਂ ਵੱਧ ਸਰੂਗਾ। ਫੇਰ ਅਗਲੇ ਦੀ ਅਕਲ ਟਿਕਾਣੇ ਆਉਂਦੀ ਹੈ। ਜਦੋਂ ਕੋਈ ਮੈਨੂੰ ਐਂ ਦੱਸ ਦਿਓ, ਜਦੋਂ ਤੁਸੀਂ, ਮੈਂ ਬਹੁਤ ਇਹ ਚੀਜ਼ਾਂ ਦੇਖ ਚੁੱਕੀ ਹਾਂ, ਜਦੋਂ ਤੁਸੀਂ ਕਿਸੇ ਮੂਹਰੇ ਗਿੜਗੜਾਉਂਦੇ ਹੋ, ਰੋਂਦੇ ਹੋ ਵੀ ਸਾਨੂੰ ਮੇਰਾ ਤੇਰੇ ਬਿਨਾਂ ਨਹੀਂ ਸਰਦਾ, ਹਾਏ ਮੇਰਾ ਐ ਨਹੀਂ ਹੁੰਦਾ, ਵਾਹ ਨਹੀਂ ਹੁੰਦਾ, ਤੁਸੀਂ ਰੋਂਦੇ ਹੋ, ਫੋਨ ਕੱਟ ਲੈਂਦੇ ਹੋ, ਫੇਰ ਰੋਂਦੇ ਹੋ, ਰੱਬ ਅੱਗੇ ਸੁੱਖਾਂ ਸੁੱਖੀ ਜਾਂਦੇ ਹੋ, ਰੱਬ ਤੁਹਾਡੀ ਸੁਣਦਾ ਨਹੀਂ। ਕਿਉਂ ਨਹੀਂ ਸੁਣਦਾ? ਕਿਉਂਕਿ ਰੱਬ ਨੂੰ ਪਤਾ ਹੁੰਦਾ ਵੀ ਇਹ ਬੰਦੇ ਨੇ ਇਹਨੂੰ ਅੱਗੇ ਜਾ ਕੇ ਦੁੱਖ ਹੀ ਦੇਣੇ, ਅਤੇ ਪਰਮਾਤਮਾ ਤੁਹਾਨੂੰ ਉਸ 'ਚੋਂ ਕੱਢਣਾ ਚਾਹੁੰਦਾ ਹੁੰਦਾ। ਤੁਸੀਂ ਫਿਰ ਵੀ ਜਿੱਦ ਕਰਦੇ ਰਹਿੰਦੇ ਹੋ, ਤੁਸੀਂ ਫਿਰ ਵੀ ਕਿਸੇ ਇਨਸਾਨ ਨੂੰ ਰੱਬ ਦਾ ਰੂਪ ਦੇ ਦਿੰਦੇ ਹੋ। ਕਿਉਂ ਅਸਲੀ ਰੱਬ ਨੂੰ ਕਿਉਂ ਨਹੀਂ ਮੰਨਦੇ? ਕਿਸੇ ਦੇ ਦੇਖੋ, ਜਦੋਂ ਤੁਸੀਂ ਕਿਸੇ ਬਿਨਾਂ ਸਾਰਨਾ, ਕੋਈ ਮੂਹਰਲਾ ਬੰਦਾ ਤੁਹਾਨੂੰ ਹੱਦੋਂ ਵੱਧ ਟੌਰਚ ਕਰ ਰਿਹਾ, ਫਾਇਦਾ ਚੁੱਕ ਰਿਹਾ ਤੁਹਾਡੀ ਰਿਸਪੈਕਟ ਦਾ, ਤੁਹਾਡੇ ਪਿਆਰ ਦਾ, ਠੀਕ ਹੈ, ਤਾਂ ਉਹਨੂੰ ਦਿਲ 'ਚੋਂ ਪਤਾ ਕਿਵੇਂ ਕੱਢਣਾ? ਬਹੁਤ ਆਸਾਨ ਤਰੀਕਾ ਦਿਲ 'ਚੋਂ ਕੱਢਣਾ। ਐ ਇਹਨੂੰ ਥੋੜ੍ਹਾ ਜਿਹਾ ਸੈੱਟ ਕਰ ਲਓ, ਥੋੜ੍ਹਾ ਜਿਹਾ ਸੈੱਟ ਕਰਨ ਦੀ ਲੋੜ ਹੈ। ਦੇਖ, ਦੁਨੀਆ 'ਤੇ ਜਿਹੜਾ ਬੰਦਾ ਆਇਆ ਉਹਨੇ ਮਰਨਾ, ਇਹ ਸੱਚ ਹੈ ਨਾ? ਇੱਕ ਬੰਦਾ ਕਹਿ ਜਾਂਦਾ ਵੀ ਮੈਂ ਤੇਰੇ ਬਿਨਾਂ ਸਾਰਦਾ ਨਹੀਂ, ਜੇ ਤੂੰ ਮਰ ਗਿਆ ਮੈਂ ਤਾਂ ਨਾਲ ਮਰ ਜੂ। ਮੈਂ ਦੇਖਿਆ ਇਹੋ ਜਿਹੇ ਬੰਦੇ, ਬੰਦਾ ਮਰ ਜਾਂਦਾ, ਕੋਈ ਕਿਸੇ ਦੇ ਨਾਲ ਨਹੀਂ ਮਰਦਾ। ਕੋਈ ਸੁਣਿਆ ਅੱਜ ਤੱਕ ਵੀ ਫਲਾਨਾ ਬੰਦਾ ਮਰ ਗਿਆ, ਉਹਦੇ ਨਾਲ ਹੀ ਮਰ ਗਿਆ? ਨਹੀਂ ਮਰਦੇ ਵੀਰੇ, ਇਹ ਸੱਚ ਹੈ। ਮੌਤ ਪਰਮਾਤਮਾ ਦਿੰਦਾ, ਤੁਹਾਡੇ ਹੱਥ 'ਚ ਹੁੰਦੀ ਕੁਛ ਨਹੀਂ।
ਜੇ ਮੇਰੀ ਮੌਤ ਜਿੱਥੇ ਲਿਖੀ ਆ ਮੈਨੂੰ ਮਿਲ ਕੇ ਰਹਿਣੀ ਆ, ਮੈਨੂੰ ਬਚਾਊ ਕਿਹੜਾ? ਫਿਰ ਫਿਰ ਉਹ ਚੀਜ਼ ਤੋਂ ਕੀ ਡਰਨਾ ਜਦੋਂ ਪਤਾ ਹੀ ਹੈ ਵੀ ਤਾਂ ਆਉਣੀ ਹੈ। ਨੰਬਰ ਦੋ, ਜਦੋਂ ਬੰਦੇ ਨੂੰ ਕਿਸੇ ਨੂੰ ਮਨ ਚੋਂ ਭੁਲਾਉਣਾ ਹੋਵੇ, ਤੁਹਾਡੇ ਨਾਲੋਂ ਬੰਦਾ ਹੱਦੋਂ ਵੱਧ ਕਰ ਗਿਆ ਹੋਵੇ, ਤੁਹਾਡੇ ਨਾਲ ਐਡੀ ਮਾੜੀ ਕਰ ਗਿਆ ਹੋਵੇ ਵੀ ਤੁਹਾਡੇ ਦਿਲ ਚੋਂ ਨਿਕਲ ਹੀ ਨਹੀਂ ਰਹੀਆਂ ਉਹਦੀਆਂ ਕੀਤੀਆਂ ਗੁਸਤਾਖੀਆਂ, ਤੁਸੀਂ ਨਹੀਂ ਭੁੱਲ ਸਕਦੇ, ਤਾਂ ਇੱਕ ਆਪਣੇ ਆਪ ਦਾ ਰੂਲ ਬਣਾ ਲਓ, ਸਮਝ ਲਓ ਵੀ ਉਹ ਬੰਦਾ ਦੁਨੀਆ ਚੋਂ ਮਰ ਗਿਆ। ਜਦੋਂ ਕਿਸੇ ਨੂੰ ਦਿਲ ਚੋਂ ਡਿਲੀਟ ਕਰਨਾ, ਮਰੇ ਹੋਏ ਬੰਦੇ ਕਦੇ ਵਾਪਸ ਆਏ ਆ? ਦੱਸੋ ਮੈਨੂੰ। ਜਿਹੜਾ ਇੱਕ ਵਾਰੀ ਜੱਗ ਤੋਂ ਵਗ ਗਿਆ ਤੇ ਤੁਸੀਂ ਉਹਦੇ ਲਈ ਬਹਿ ਕੇ ਰੋ ਲਓ, ਅਰਬਾਂ ਕਰੋੜਾਂ ਰੁਪਈਆ ਚੱਕ ਲਿਓ, ਕੀ ਉਹ ਆ ਜਾਊਗਾ? ਨਹੀਂ ਆਉਂਦਾ। ਸੇਮ ਆਪਦਾ ਮਨ, ਸਭ ਤੋਂ ਪਹਿਲਾਂ ਆਪਣੀ ਜਿਹੜੀ ਮੈਂਟਲ ਮਾਈਂਡ ਹੈ, ਇਹਨੂੰ ਇਹਨੂੰ ਸਟਰੋਂਗ ਬਣਾਓ। ਮੈਂ ਬਹੁਤ ਕੁਛ ਕਰਕੇ ਜ਼ਿੰਦਗੀ 'ਚ ਦੇਖ ਲਿਆ, ਮੈਂ ਕੁਛ ਨਹੀਂ ਖੱਟਿਆ, ਫਿਰ ਤੁਸੀਂ ਕੀ ਖੱਟ ਲਓਗੇ? ਮੇਰਾ ਮਤਲਬ ਆ ਤੁਹਾਨੂੰ ਮੈਂ ਇਹਨਾਂ ਚੀਜ਼ਾਂ 'ਚੋਂ ਕੱਢਣਾ ਵੀ ਇਹ ਭੁਲੇਖੇ 'ਚ ਨਾ ਰਿਹਾ ਕਰੋ। ਜੇ ਤੁਹਾਨੂੰ ਕੋਈ ਟੌਰਚ ਕਰਦਾ, ਉਹਦਾ ਟੌਰਚ ਤੁਸੀਂ ਨਹੀਂ ਸਹਿਣਾ। ਜੇ ਤੁਹਾਨੂੰ ਕੋਈ ਛੱਡ ਕੇ ਜਾਂਦਾ, ਲੱਖ ਵਾਰੀ ਜਾਵੇ, ਅਗਲੇ ਦਾ ਸਰ ਗਿਆ, ਤੁਹਾਡਾ ਕਿਉਂ ਨਹੀਂ ਸਰਦਾ? ਤੁਸੀਂ ਵੀ ਇਨਸਾਨ ਹੋ ਰੱਬ ਦੇ ਬਣਾਏ ਹੋਏ, ਕਿਉਂ ਆਪ ਆਪਣੇ ਆਪ ਨੂੰ ਇੱਕ ਉਹਦੇ ਪੈਰਾਂ 'ਚ ਸਿੱਟ ਕੇ ਇੱਕ ਕੀੜੇ ਦਾ ਰੂਪ ਧਾਰ ਲੈਂਦੇ ਹੋ ਵੀ ਸਾਡੇ ਢਿੱਡ ਰਗੜੀ ਜਾਂਦੇ ਹਾਂ ਅਸੀਂ? ਨਹੀਂ ਕਰਨੀਆਂ ਤੁਸੀਂ ਇਹ ਗੱਲਾਂ। ਸਟਰੋਂਗ ਬਣੋ। ਜਿੰਨਾ ਚਿਰ ਸਟਰੋਂਗ ਨਹੀਂ ਬਣਦੇ, ਤੁਹਾਡਾ ਲੋਕ ਫਾਇਦਾ ਐਂ ਚੱਕਣਗੇ, ਐਂ ਹੋਣਗੀਆਂ ਤੁਹਾਡੇ ਨਾਲ। ਕੋਈ ਪਿਆਰ ਕਰਦਾ ਨਾ ਤੁਹਾਨੂੰ, ਮੈਂ ਕਹਿੰਦੀ ਹਾਂ ਦੁੱਗਣੇ ਦੀ ਛੱਡ ਤੇ ਚੌਗਣਾ ਦਿਓ ਅਗਲੇ ਨੂੰ। ਤੇ ਜੇ ਕੋਈ ਤੁਹਾਡੇ ਨਾਲ ਬਹਿਬਤਾ ਕਰਦਾ ਨਾ, ਤੁਹਾਨੂੰ ਪਾਸੇ ਕਰਦਾ, ਤੁਹਾਡੀ ਵੈਲਿਊ ਖਤਮ ਕਰਦਾ, ਤੁਹਾਨੂੰ ਸੌ ਸੌ ਕੁਛ ਕਹਿੰਦਾ, ਇਹੋ ਜਿਹਾ ਪਾਸਾ ਵੱਟੋ ਵੀ ਅਗਲੇ ਦੀ ਚੀਕ ਨਿਕਲ ਜੇ। ਤੁਸੀਂ ਸਹਿੰਦੇ ਹੋ, ਅਗਲਾ ਤੁਹਾਡੇ ਨਾਲ ਫੇਰ ਕਰਦਾ। ਜੁਰਤ ਕੀ ਆ ਕਿਸੇ ਦੀ ਕੋਈ ਕਰ ਜੂਗਾ? ਅਗਲੇ ਦੇ ਸਿਰ ਚੜਾਈ ਜਾਂਦੇ ਹੋ, ਰੋਈ ਜਾਂਦੇ ਹੋ ਮੂਹਰੇ, ਰੋ ਕੇ ਫਿਰ ਤੁਹਾਨੂੰ ਮਿਲ ਜਾਂਦਾ, ਅਗਲਾ ਦੰਦ ਕੱਢਦਾ, ਪਾਸੇ ਹੋ ਕੇ ਰੋਂਦਾ। ਓਏ ਭਾਈ, ਮੈਂ ਉਹ ਬੰਦੇ ਨੂੰ ਬੰਦੇ ਹੀ ਨਹੀਂ ਮੰਨਦੀ ਜਿਹੜਾ ਕਿਸੇ ਮੂਹਰੇ ਰੋਂਦਾ। ਕਿਉਂ ਰੋਂਦੇ ਹੋ ਤੁਸੀਂ? ਮਾਵਾਂ ਦੇ ਪੁੱਤ ਜਦੋਂ ਜੱਗ ਤੋਂ ਤੁਰ ਜਾਂਦੇ, ਉਹ ਸਾਰਦੀਆਂ ਵਿਚਾਰੀਆਂ, ਉਹ ਵੀ ਤਾਂ ਸਾਰਦੀਆਂ ਹੀ ਐ ਜਿਹੜੀਆਂ ਆਪਦੇ ਪੁੱਤ ਬਿਨਾਂ ਇੱਕ ਮਿੰਟ ਨਹੀਂ ਰਹਿੰਦੀਆਂ। ਪੁੱਤ ਪੰਜ ਮਿੰਟ ਸਕੂਲੋਂ ਲੇਟ ਹੋ ਜੇ, ਬਾਹਰ ਕੇ ਖੜੀਆਂ ਰਹਿੰਦੀਆਂ, ਉਹ ਵੀ ਸਾਰਦੀਆਂ ਵਿਚਾਰੀਆਂ। ਫਿਰ ਤੁਹਾਡੀ ਕੀ ਜਾਨ ਨਿਕਲਦੀ ਹੈ? ਤੁਸੀਂ ਝੂਠੇ ਰਿਸ਼ਤਿਆਂ ਦੇ ਵਿੱਚ ਫਸ ਕੇ ਐਵੇਂ ਦੁਨੀਆਂਦਾਰੀ ਨੂੰ ਤਾਂ ਕਰੀ ਜਾਂਦੇ ਹੋ, ਕੀ ਫਾਇਦਾ? ਕਿਹਨੇ ਖੱਟ ਲਿਆ ਅੱਜ ਕੱਲ੍ਹ? ਅੱਜ ਕੱਲ੍ਹ ਕਿਹਨੇ ਕੁਛ ਖੱਟ ਲਿਆ, ਮੈਨੂੰ ਦੱਸ ਦਿਓ। ਇੱਕ ਨੇ ਕੁਛ ਖੱਟਿਆ ਤਾਂ ਦੱਸ ਦਿਓ। ਜੋ ਬੰਦਾ ਤੁਹਾਡੀ ਰਿਸਪੈਕਟ ਨਹੀਂ ਕਰਦਾ, ਤੁਹਾਨੂੰ ਊਂ ਇੱਜ਼ਤ ਨਹੀਂ ਦੇ ਰਿਹਾ, ਤੁਹਾਡੇ ਪੈਰਾਂ 'ਚ ਡਿੱਗਣ ਨਾਲ ਹੋਰ ਤੁਹਾਨੂੰ ਇੱਜ਼ਤ ਦੇ ਦੂਗਾ? ਸਮਾਂ ਦੀ ਦਸ ਕੋਲੇ ਦੱਸੂਗਾ, ਫਲਾਨਾ ਮੇਰੇ ਪੈਰਾਂ 'ਚ ਡਿੱਗਿਆ, ਬੜਾ ਹੁੱਬ ਕੇ ਦੱਸੂ, ਸਾਲਾ ਰਿੰਗੇ, ਸਾਲਾ ਚੀਕ ਕੇ ਮੈਂ ਸੁਣਿਆ ਨਹੀਂ। ਕਿਉਂ ਬਈ ਅਗਲੇ ਦੇ ਮੂਹਰੇ ਬੇਵਕੂਫ ਬਣਦੇ ਹੋ? ਕਰਨਾ ਆਪਦਾ, ਖਾਣਾ ਆਪਦਾ, ਫਿਰ ਕਿਉਂ ਕਿਸੇ ਨੂੰ ਜੀ ਜੀ ਕਰਦੇ ਹੋ? ਜੋ ਤੁਹਾਡਾ ਕਰਦਾ, ਮੈਂ ਕਹਿੰਦੀ ਹਾਂ ਤਾਂ ਦੁੱਗਣਾ ਕਰੋ। ਮੈਂ ਕਹਿੰਦੀ ਹਾਂ ਵੀ ਜੋ ਤੁਹਾਨੂੰ ਪਿਆਰ ਕਰਦਾ, ਦੁੱਗਣਾ ਕਰੋ। ਜੇ ਕੋਈ ਤੁਹਾਨੂੰ ਥੱਲੇ ਸੁੱਟਦਾ ਤਾਂ ਅਗਲੇ ਨੂੰ ਥੱਲੇ ਤਾਂ ਉਹਦੇ ਵਰਗੇ ਤਾਂ ਤੁਸੀਂ ਬਣੋ ਨਾ, ਉਹਦੇ ਵਾਂਗੂ ਤਾਂ ਤੁਸੀਂ ਬਿਲਕੁਲ ਹੀ ਨਾ ਬਣੋ, ਠੀਕ ਆ? ਜੇ ਕੋਈ ਤੁਹਾਨੂੰ ਥੱਲੇ ਸੁੱਟਦਾ ਤਾਂ ਪਾਸੇ ਹੋ ਜਾਓ, ਆਖ ਬਾਈ ਮੈਂ ਡਿੱਗਣ ਵਾਲਿਆਂ ਚੋਂ ਨਹੀਂ ਹੈਗਾ, ਤੂੰ ਮੈਨੂੰ ਥੱਲੇ ਸੁੱਟਦਾ, ਮੈਂ ਸਾਈਡ 'ਤੇ ਹੋ ਕੇ ਤੁਰੂੰਗਾ, ਮੈਂ ਤੇਰੇ ਵਿੱਚ ਵੱਜਣਾ ਹੀ ਨਹੀਂ। ਤੂੰ ਆਪਣੇ ਰਾਹ ਤੁਰ ਵੀਰੇ, ਮੈਂ ਆਪਣੇ ਰਾਹ ਤੁਰੂ, ਮੈਨੂੰ ਸੁੱਟਣ ਦੀ ਕੋਸ਼ਿਸ਼ ਨਾ ਕਰ, ਮੈਂ ਕਿਹੜਾ ਤੇਰੇ ਰਾਹ 'ਚ ਆਉਣਾ।
ਬਣੋ ਸਟਰੋਂਗ ਬਣੋ ਜੇ ਦੁਨੀਆ ਜਿੱਤਣੀ ਆ। ਜਿੰਨਾ ਚਿਰ ਲੋਕਾਂ ਦੇ ਥੱਲੇ ਤੁਸੀਂ ਐ ਰਗੜੇ ਲਾਈ ਜਾਓਗੇ, ਹਾਏ ਬਾਈ ਮੇਰਾ ਆਹ ਕੰਮ ਕਰਦੇ, ਵੀਰੇ ਮੈਨੂੰ ਐਂ ਕਰਦੇ, ਮੈਨੂੰ ਤੇਰੀ ਲੋੜ ਆ, ਨਾ ਵੀਰੇ, ਫਾਇਦਾ ਹੀ ਚੁੱਕਣਗੇ ਤੁਹਾਡੇ। ਰਿਸ਼ਤਿਆਂ 'ਚ ਫਰਕ ਪਤਾ ਕਿਉਂ ਪੈ ਗਿਆ? ਇਹਦੇ ਕਰਕੇ। ਜਿਹਦੇ ਕੋਲ ਇਹ ਆ ਜਾਂਦੀ ਆ, ਪਤਾ ਨਹੀਂ ਕੀ ਮੱਤ ਮਾਰਦੀ ਆ, ਦਿਮਾਗ ਹੀ ਚੱਕਿਆ ਜਾਂਦਾ ਬੰਦੇ ਨੂੰ, ਬੰਦੇ ਹੀ ਨਹੀਂ ਸਮਝਦੇ। ਚੱਕਣਗੇ ਬੜੀ, ਝਾਕਣਗੇ ਬੜੀ ਕੌੜੀ। ਮੈਂ ਤਾਂ ਵਿਆਹਾਂ ਸ਼ਾਦੀਆਂ 'ਚ ਦੇਖਿਆ, ਦੂਰ ਖੜ੍ਹੀ ਬੜਾ ਐਂ ਸਟੈਂਡ ਬਣਾ ਲੈਂਦੇ ਹੁੰਦੇ ਆ ਵੀ ਸਾਨੂੰ ਇਹ ਆਵੇ ਬੁਲਾ ਕੇ, ਚਾਹੇ ਬੰਦਾ ਉਹ ਉਮਰ 'ਚ ਵੱਡਾ ਹੋਵੇ, ਛੋਟੇ ਵੀ ਆਕੜਾਂ ਕਰਕੇ ਖੜ੍ਹ ਜਾਂਦੇ ਆ ਵੀ ਸਾਡੇ ਮੂਹਰੇ ਨੀਵੀਂ ਪਾਵੇ, ਸਾਨੂੰ ਸਤਿ ਸ੍ਰੀ ਅਕਾਲ ਬੁਲਾਵੇ। ਆਹ ਜ਼ਮਾਨਾ ਆ ਚੁੱਕਿਆ, ਛੋਟੇ ਵੱਡਿਆਂ ਤੋਂ ਸਤਿ ਸ੍ਰੀ ਅਕਾਲ ਭਾਲਦੇ ਆ। ਕਾਹਦੇ ਕਰਕੇ? ਮੇਰੇ ਕੋਲ ਪੈਸਾ, ਤੂੰ ਤਾਂ ਗਰੀਬ ਹੈ। ਉਮਰ ਦਾ ਕੋਈ ਮਤਲਬ ਨਹੀਂ ਸੋਨੂੰ। ਮੇਰੇ ਕੋਲ ਪੈਸਾ ਹੈ, ਮੈਨੂੰ ਸਤਿ ਸ੍ਰੀ ਅਕਾਲ ਬੁਲਾ। ਤੂੰ ਵੱਡਾ ਉਮਰ 'ਚ ਵੱਡਾ ਹੋਏਗਾ, ਪਰ ਪੈਸੇ ਦਾ ਤੈਨੂੰ ਮੈਂ ਵੱਡਾ। ਲੈ ਦੇਖ ਲਾ, ਲੋਕਾਂ ਦੀ ਮੱਤ ਹੋਈ ਪਈ ਆ ਬਈ। ਪੈਸੇ ਨੇ ਐਡਾ ਦਿਮਾਗ ਖਰਾਬ ਕੀਤਾ ਲੋਕਾਂ ਦਾ, ਉਮਰ ਦਾ ਲਿਹਾਜ਼ ਨਹੀਂ ਕਰਦੇ। ਵਿੱਚ ਬਹੁਤ ਵਧੀਆ ਮੁੰਡੇ ਹੁੰਦੇ ਆ ਵੀ ਰਿਸਪੈਕਟਫੁੱਲ ਹੁੰਦੇ ਆ ਮੁੰਡੇ ਕੁੜੀਆਂ, ਵਿੱਚ ਇਹੋ ਜਿਹੇ ਹੁੰਦੇ ਆ ਵੀ ਬੋਲਣਗੇ, ਜੇ ਘਰ ਦੇ ਕਹਿ ਵੀ ਦੇਣ ਵੀ ਆਇਆ ਬੇਟੇ ਸਤਿ ਸ਼੍ਰੀ ਅਕਾਲ, ਮੈਨੂੰ ਕੀ ਪਤਾ ਇਹ ਕੌਣ ਹੈ, ਐਂ ਬੋਲਣਗੇ। ਅਤੇ ਕਿੱਥੇ ਬੱਚੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਬੱਚਾ ਪਹਿਲਾਂ ਸਤਿ ਸ਼੍ਰੀ ਅਕਾਲ ਅਗਲੇ ਦੇ ਪੈਰਾਂ 'ਚ ਮਾਰਦਾ। ਮੇਰੀਆਂ ਗੱਲਾਂ ਕਿਸੇ ਨੂੰ ਕੌੜੀਆਂ ਜ਼ਰੂਰ ਲੱਗਣਗੀਆਂ, ਲੱਗਣ ਵੀਰੇ। ਆਪਾਂ ਤਾਂ ਜੱਗ 'ਤੇ ਪੰਤਾਲੀ ਸਾਲ ਦੀ ਉਮਰ ਕਰ ਲਈ, ਪਤਾ ਨਹੀਂ ਪੰਜਾਹ ਦੇ ਹੈਗੇ ਆ ਕਿ ਹੈ ਨਹੀਂ, ਪਰ ਦੱਸ ਕੇ ਜਾਵਾਂਗੇ ਤੁਹਾਨੂੰ ਇਹ ਗੱਲਾਂ। ਬਾਹਲਾ ਨਾ ਕਿਸੇ ਦੇ ਤਲੇ ਚੱਟਿਆ ਕਰੋ, ਮਹਿੰਗੇ ਪੈਂਦੇ ਆ। ਜਿੰਨਾ ਕਿਸੇ ਨੂੰ ਤੁਸੀਂ ਜ਼ਿਆਦਾ ਇੱਜ਼ਤ ਦਿਓਗੇ ਨਾ, ਉਹ ਤੁਹਾਡੇ ਸਿਰੀ ਚੜੂਗਾ। ਇੱਜ਼ਤ ਉਹਨੂੰ ਦਿਓ ਜੋ ਇੱਜ਼ਤ ਕਰਾਉਣਾ ਜਾਣਦਾ। ਜਿਹਨੂੰ ਇੱਜ਼ਤ ਦਾ ਮੁੱਲ ਨਹੀਂ ਪਤਾ ਨਾ ਵੀ ਇਹ ਮੇਰੀ ਇੱਜ਼ਤ ਕਰਦਾ, ਉਹਨੂੰ ਤਾਂ ਇੱਜ਼ਤ ਫਰੀ 'ਚ ਵੀ ਨਾ ਦਿਓ। ਪਾਸਾ ਵੱਟ ਲਓ, ਨਾ ਮੰਦਾ ਨਾ ਚੰਗਾ, ਅਤੇ ਪਰ ਪਾਸਾ ਤੁਸੀਂ ਇਹੋ ਜਿਹਾ ਵੱਟਣਾ, ਅਗਲੇ ਨੂੰ ਪਤਾ ਲੱਗ ਜੇ ਵੀ ਇਹ ਬੰਦੇ ਨੇ ਮੈਂ ਬਹਿਬਤ ਕੀਤੀ ਸੀ ਅਤੇ ਅਗਲੇ ਨੇ ਮੈਨੂੰ ਮੂੰਹ ਨਹੀਂ ਲਾਇਆ, ਚਾਹੇ ਤੁਹਾਨੂੰ ਦਿਹਾੜੀ ਕਰਕੇ ਖਾਣੀ ਪੈ ਜੇ। ਆਪਣੇ ਆਪ ਨੂੰ ਇਹੋ ਜਿਹਾ ਬਣਾਓ। ਮੈਂ ਵੀ ਕੰਮ ਕੀਤੇ ਆ, ਮੈਂ ਖੇਤਾਂ 'ਚ ਕੰਮ ਕੀਤੇ ਆ, ਠੀਕ ਆ। ਅੱਜ ਗੁਰੂ ਰਾਮਦਾਸ ਨੇ ਬਾਂਹ ਫੜੀ, ਆਪਦੇ ਘਰੇ ਮੌਜ ਨਾਲ ਬੈਠੇ, ਚਾਹੇ ਵਿਹਲੇ ਬੈਠੇ ਰਹੀਏ, ਕੋਈ ਚੱਕਰ ਨਹੀਂ। ਮਾੜਾ ਟਾਈਮ ਮੈਂ ਵੀ ਕੱਢਿਆ। ਮੈਂ ਜੇ ਹੰਢਾਈਆਂ ਤੁਹਾਨੂੰ ਫਿਰ ਦੱਸਦੀ ਹਾਂ ਵੀ ਜਿੰਨੇ ਤਲੇ ਚੱਟੋਗੇ ਓਨੇ ਹੀ ਤੁਹਾਡੇ ਸਿਰ 'ਚ ਜੁੱਤੀਆਂ ਨਾ ਅਗਲਾ ਬਾਹਲੀਆਂ ਮਾਰਦਾ। ਅਗਲੇ ਨੂੰ ਐਂ ਲੱਗਦਾ ਤੇ ਮੇਰੇ ਮੂਹਰੇ ਨੀਵਾਂ ਹੈ, ਨੀਵਾਂ। ਤੁਹਾਡੀ ਪਿਆਰ ਦੀ ਕਦਰ ਕਿਤੇ ਨਹੀਂ ਵੀਰੇ, ਪਿਆਰ ਨੂੰ ਕੋਈ ਨਹੀਂ ਸਮਝਦਾ। ਅੱਜ ਕੱਲ੍ਹ ਦੋ ਚੀਜ਼ਾਂ ਮੇਨ ਹੈ, ਰੁਤਬਾ ਅਤੇ ਪੈਸਾ। ਕੋਈ ਮਾੜਾ ਜਿਹਾ ਸਰਕਾਰੀ ਡਿਊਟੀ 'ਤੇ ਲੱਗਿਆ, ਉਹਨੂੰ ਹੀ ਸਤਿ ਸ੍ਰੀ ਅਕਾਲ ਬੁਲਾਈ ਜਾਣਗੇ ਲੋਕ, ਅਤੇ ਕਿਸੇ ਕੋਲੇ ਮਾੜਾ ਜਿਹਾ ਪੈਸਾ, ਉਹਨੂੰ ਹਾਂਜੀ ਹੋਰ ਕਿਵੇਂ ਹੋ, ਠੀਕ ਹੋ, ਅਤੇ ਇੱਕ ਆਮ ਪਰਸਨ ਟੱਪਿਆ ਜਾਂਦਾ ਉੱਥੋਂ ਦੀ ਵਿਚਾਰਾ ਮੇਰੇ ਵਰਗਾ ਟੱਪਿਆ ਜਾਂਦਾ, ਤਾਂ ਪਾਸਾ ਕਰ ਲੈਣਗੇ ਵੀ ਆਪਾਂ ਤੋਂ ਕੀ ਲੈਣਾ।
ਜਾਂਦੀ ਹੈ ਜਾਵੇ। ਇਹ ਚੀਜ਼ਾਂ ਮੈਂ ਫੇਸ ਕਰਦੀ ਹਾਂ, ਫਿਰ ਤੁਹਾਨੂੰ ਕਹਿਣੀ ਆ, ਮੰਨ ਲਓ ਮੇਰੀਆਂ ਗੱਲਾਂ, ਸੌਖੀਆਂ ਰਹੋਗੇ। ਕਿਉਂਕਿ ਆਪਾਂ ਤਾਂ ਰੋ ਰੋ ਜ਼ਿੰਦਗੀ 'ਚ ਇੰਨੇ ਕੁ ਪੱਥਰ ਬਣ ਗਏ ਵੀਰੇ, ਇੰਨੇ ਕੁ ਅੱਕ ਗਏ, ਹੁਣ ਤਾਂ ਰੋਣ ਹੀ ਨਹੀਂ ਆਉਂਦਾ ਛੇਤੀ ਛੇਤੀ। ਹਾਂ, ਰੋਣ ਮੈਨੂੰ ਬਜ਼ੁਰਗਾਂ 'ਤੇ ਜ਼ਰੂਰ ਆ ਜਾਂਦਾ ਵੀ ਜੇ ਕੋਈ ਮੈਂ ਬਜ਼ੁਰਗ ਦੇਖ ਲਾਂ ਅਤੇ ਉਹਦੇ ਮੈਲ ਦੇ ਭਰੇ ਕੱਪੜੇ ਹੋਣ, ਫਿਰ ਮੇਰੇ 'ਤੇ ਸਾਰੇ ਦੀ ਗੱਲ ਨਹੀਂ, ਮੇਰੇ ਅੱਖਾਂ 'ਚੋਂ ਪਾਣੀ ਮੱਲੋ ਮੱਲੀ ਆ ਜਾਂਦਾ, ਮੱਲੋ ਮੱਲੀ। ਇੱਜ਼ਤ ਓਨੀ ਦਿਓ ਜਿੰਨੀ ਮੂਹਰਲਾ ਸਹਿੰਦਾ ਹੋਵੇ, ਐਨੀ ਵੀਰੇ ਇੱਜ਼ਤ ਨਾ ਦਿਓ ਤੁਸੀਂ ਆਪਣੇ ਆਪ ਨੂੰ ਖਤਮ ਕਰ ਲਓ। ਠੀਕ ਹੈ। ਉੱਥੇ ਤੁਹਾਡੀ ਇੱਜ਼ਤ ਕਦੇ ਨਹੀਂ ਰਹਿੰਦੀ ਜਿੱਥੇ ਜਿੱਥੇ ਤੁਸੀਂ ਮੱਲੋ ਮੱਲੀ ਜਾ ਕੇ ਅਗਲੇ ਨਾਲ ਰਿਸ਼ਤੇ ਬਣਾਉਂਦੇ ਹੋ, ਧੱਕੇ ਨਾਲ ਰਿਸ਼ਤੇ ਬਣਾਉਣੇ, ਤੁਹਾਡੀ ਉੱਥੇ ਇੱਜ਼ਤ ਜ਼ੀਰੋ ਹੋ ਜਾਂਦੀ ਹੈ। ਸਮਝੋ ਇਹ ਗੱਲਾਂ, ਸਮਝੋਗੇ ਚੰਗੇ ਰਹਿ ਜਾਓਗੇ। ਕਿਹਦੀ ਮ ਕਿਹਦੀ ਖਾਤਰ ਆਪਾਂ ਤੁਰੇ ਫਿਰਦੇ ਹਾਂ? ਮਾੜੀ ਮੋਟੀ ਤਾਂ ਆਪਣੇ 'ਚ ਵੀ ਰੜਕ ਖੜਕ ਹੋਣੀ ਚਾਹੀਦੀ ਹੈ। ਇਹੋ ਜਿਹਾ ਕਿਹੋ ਜਿਹਾ ਆਪਣੇ ਮਹਾਰਾਜ ਨੇ ਸਿਰ ਲਾਇਆ ਜਿਹੜਾ ਐਂ ਝੁਕ ਜਾਂਦਾ ਹਰ ਇੱਕ ਮੂਹਰੇ। ਆਪਣੇ ਗੁਰੂਆਂ ਨੇ ਤਾਂ ਇਹ ਝੁਕਾਇਆ ਹੀ ਨਹੀਂ ਕਿਸੇ ਮੂਹਰੇ। ਉਹਨਾਂ ਨੇ ਤਾਂ ਸਿਖਾਈ ਆਪਾਂ ਨੂੰ ਇਹ ਵੀ ਆਪਣਾ ਸੀ ਸੀਸ ਸਿਰਫ ਗੁਰੂ ਗ੍ਰੰਥ ਸਾਹਿਬ ਮੂਹਰੇ ਝੁਕਣਾ ਚਾਹੀਦਾ। ਆਪਾਂ ਥਾਂ ਥਾਂ ਝੁਕਾਈ ਜਾਂਦੇ ਹਾਂ, ਬਈ ਤੂੰ ਮਦਦ ਕਰਦੇ, ਮਦਦ ਕਰਦੇ। ਹੁਣ ਮੈਨੂੰ ਵੀ ਅਕਲ ਆ ਚੁੱਕੀ ਹੈ। ਇਹੀ ਸਿਰ ਆਪਾਂ ਗੁਰੂ ਮੂਹਰੇ ਜਾ ਕੇ ਰਗੜੇ ਹੁੰਦੇ ਤਾਂ ਅੱਜ ਨੂੰ ਆਪਣੇ ਸਾਰੇ ਕੰਮ ਬਣੇ ਹੁੰਦੇ, ਮਹਾਰਾਜ ਦੇ ਚਰਨੀ ਲੱਗੇ ਹੁੰਦੇ ਵੀ ਮਹਾਰਾਜ ਆਹ ਕੰਮ ਕਰੋ ਮੇਰਾ। ਬੰਦਿਆਂ ਦੇ ਜਿਨ੍ਹਾਂ ਤੋਂ ਆਪਾਂ ਮਦਦਾਂ ਮੰਗੀਆਂ ਸੀ, ਉਹਨਾਂ ਨੇ ਇਨ ਫਿਊਚਰ ਤੁਹਾਨੂੰ ਮਿਹਣੇ ਵੀ ਦਿੱਤੇ ਆ, ਤੇਰਾ ਮੈਂ ਐਂ ਕਰਿਆ, ਤੇਰਾ ਮੈਂ ਕਰਿਆ, ਤੂੰ ਬੋਲਣ ਨੂੰ ਕੀ ਮਰਦਾ। ਆਹ ਕੁਛ ਵੀ ਆਪਾਂ ਨੇ ਸੁਣੇ ਹੋਏ ਆ ਵੀਰੇ। ਓਏ ਤੂੰ ਬੋਲਣ ਨੂੰ ਕੀ ਮਰਦਾ, ਮੈਂ ਤੇਰਾ ਆਹ ਟਾਈਮ ਟਪਾਇਆ, ਤੂੰ ਕੀ ਬੋਲਣ ਨੂੰ ਮਰਦੀ ਹੈ, ਮੈਂ ਤੇਰਾ ਐਂ ਕੀਤਾ। ਆਪਾਂ ਵੀ ਸੁਣੇ ਹੋਏ ਆ। ਮੈਂ ਤਾਂ ਮੇਰੇ ਬੱਚਿਆਂ ਨੂੰ ਕਿਹਾ, ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਇਓ ਪੁੱਤ, ਕਿਸੇ ਮੂਹਰੇ ਝੁਕਿਓ ਨਾ। ਇੱਕ ਟਾਈਮ ਤੁਹਾਨੂੰ ਕੋਈ ਤੁਹਾਡੀ ਚੀਜ਼ ਅਧੂਰੀ ਰਹਿ ਜੇ ਤੇ ਰਹਿ ਜਾਣ ਦੇ, ਪਰ ਕਿਸੇ ਮੂਹਰੇ ਝੁਕਿਓ ਨਾ। ਰੱਬ ਕੋਲੋਂ ਇੱਕੋ ਹੀ ਚੀਜ਼ ਮੰਗਦੇ ਆ, ਪਰਮਾਤਮਾ ਸਾਨੂੰ ਕਿਸੇ ਮੰਗਣ ਵਾਲਿਆਂ ਤੋਂ ਨਾ ਰੱਖੀ ਵੀ ਅਸੀਂ ਮੰਗਤੇ ਬਣੀਏ। ਵਾਹਿਗੁਰੂ ਸਾਨੂੰ ਐਨੇ ਜੋਗਾ ਰੱਖੀ ਵੀ ਅਸੀਂ ਕਿਸੇ ਦੀ ਹੈਲਪ ਕਰਨ ਜੋਗਰੇ ਹੋਈਏ। ਮੰਗਣ ਵਾਲਿਆਂ 'ਚ ਅਸੀਂ ਕਦੇ ਵੀ ਨਹੀਂ ਆਉਣਾ। ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਕਦੇ ਨਾ ਲਿਆਵੇ। ਮੈਂ ਕਹਿੰਦੀ ਹਾਂ, ਮਾਲਕਾ ਤੂੰ ਮੈਨੂੰ ਜਿਹੋ ਜਿਹੀ ਮੇਰੇ ਘਰੇ ਤਰੱਕੀ ਦੇਵੇਂਗਾ, ਆਪਾਂ ਹੈਲਪ ਜ਼ਰੂਰ ਕਰਦੇ ਰਹਾਂਗੇ, ਕਰਾਂਗੇ, ਮਰਦੇ ਦਮ ਤੱਕ ਕਰਾਂਗੇ। ਆਪਣੇ ਆਪ ਦਾ ਰੁਤਬਾ ਸਮਝੋ ਵੀਰੇ, ਥੋੜ੍ਹਾ ਜਿਹਾ ਸਮਝੋ ਵੀ ਅਸੀਂ ਕੌਣ ਆ। ਅਸੀਂ ਵੀ ਜੱਗ 'ਤੇ ਆਏ ਹਾਂ, ਅਸੀਂ ਵੀ ਪਰਮਾਤਮਾ ਦੇ ਭੇਜੇ ਹੋਏ ਇੱਕ ਰੂਪੀ ਬੰਦੇ ਹਾਂ, ਸਾਡਾ ਵੀ ਕੋਈ ਰੁਤਬਾ ਹੈ। ਆਪਣੇ ਰੁਤਬੇ ਨੂੰ ਪਹਿਚਾਣੋ, ਲੋਕਾਂ ਮੂਹਰੇ ਨਾ ਟੁੱਟੋ। ਰੋਟੀ ਤੁਹਾਨੂੰ ਦੋ ਵਕਤ ਦੀ ਉਹ ਲਾਜ਼ਮੀ ਦੇਊਗਾ, ਲਾਜ਼ਮੀ ਦੇਊਗਾ ਜਿਹਨੇ ਤੁਹਾਨੂੰ ਧਰਤੀ 'ਤੇ ਭੇਜਿਆ। ਜਿਉਂ ਆਪਣੇ ਲਈ ਥੋੜ੍ਹਾ ਜਿਹਾ ਜਿਉ ਲਓ ਯਾਰ, ਬਹਿ ਕੇ ਸੋਚਿਆ ਕਰੋ ਅਸੀਂ ਕੌਣ ਹੈ, ਸਾਡਾ ਕੀ ਨਾਮ ਹੈ। ਆਪਾਂ ਨੂੰ ਨਾਮ ਕੌਣ ਦਿੰਦਾ? ਆਪਣਾ ਮਾਤਾ ਪਿਤਾ। ਨਾਮ ਤੋਂ ਆਪਣੀ ਪਹਿਚਾਣ ਹੁੰਦੀ ਹੈ। ਨਹੀਂ ਬੰਦਾ ਤੁਰਿਆ ਜਾਂਦਾ, ਉਹਦਾ ਕੋਈ ਨਾਮ ਨਹੀਂ ਹੈਗਾ ਅਤੇ ਅਗਲਾ ਉਹਨੂੰ ਬੁਲਾ ਹੀ ਨਹੀਂ ਸਕਦਾ, ਓਏ ਕਹਿ ਕੇ ਬੁਲਾਊਗਾ, ਸਮਝ ਗਏ? ਨਾਮ ਆਪਾਂ ਨੂੰ ਕਿਉਂ ਮਿਲਿਆ ਹੁੰਦਾ ਮਾਂ ਬਾਪ ਦੇ ਘਰੋਂ?
ਇਹਨਾਂ ਗੱਲਾਂ ਨੂੰ ਸੋਚਿਆ ਕਰੋ, ਆਪਣੇ ਰੁਤਬੇ ਨੂੰ ਪਹਿਚਾਣੋ। ਜੇ ਤੁਸੀਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਇੱਜ਼ਤ ਦਿਓਗੇ ਨਾ, ਫਿਰ ਤੁਹਾਨੂੰ ਮੂਹਰਲਾ ਤਾਂ ਇੱਜ਼ਤ ਭੱਜ ਕੇ ਦੇਊਗਾ, ਕਿਉਂਕਿ ਮੂਹਰਲੇ ਨੂੰ ਪਤਾ ਹੋਊਗਾ ਵੀ ਇਹ ਬੰਦਾ ਆਪਣੀ ਸੈਲਫ ਰਿਸਪੈਕਟ ਨੂੰ ਲੈ ਕੇ ਬਹੁਤ ਜ਼ਿਆਦਾ ਸਟਰੋਂਗ ਹੈ। ਪੰਜਾਬੀ 'ਚ ਕਹਾਂ, ਕੁਛ ਕੁ ਅੰਗਰੇਜ਼ੀ ਤਾਂ ਮੈਨੂੰ ਵੀ ਮੇਰੇ ਜਵਾਕਾਂ ਨੇ ਸਿਖਾਈ ਹੈ, ਪੰਜਾਬੀ 'ਚ ਕਹਾਂ ਤਾਂ ਮੂਹਰਲਾ ਬੰਦਾ ਡਰਦਾ ਹੈ ਜਦੋਂ ਮੂਹਰਲੇ ਨੂੰ ਇਹ ਪਤਾ ਹੋਵੇ ਵੀ ਯਾਰ ਇਹ ਬੰਦਾ ਆਪਦੇ ਮਾਣ ਸਨਮਾਨ ਨੂੰ ਲੈ ਕੇ ਬਹੁਤ ਜਿਉਂਦਾ। ਜਦੋਂ ਤੁਹਾਡਾ ਮਾਣ ਸਨਮਾਨ ਹੀ ਕਿਸੇ ਦੇ ਚਰਨਾਂ 'ਚ ਤੁਸੀਂ ਸਿੱਟ ਲੈਂਦੇ ਹੋ, ਫਿਰ ਤੁਹਾਡੀ ਕੌਣ ਕਦਰ ਕਰੂ? ਕੋਈ ਨਹੀਂ ਕਦਰ ਕਰਦਾ ਤੁਹਾਡੀ। ਆਪਣਾ ਤੁਹਾਡਾ ਮਾਣ ਸਨਮਾਨ ਆ ਨਾ, ਤੁਹਾਡੀ ਕਦਰ ਹੈ, ਤੁਸੀਂ ਅਗਲੇ ਨੂੰ ਕਰਵਾਈ ਹੋਈ ਆ ਕਦਰ ਵੀ ਬਈ ਮੇਰਾ ਵੀ ਇੰਪੋਰਟੈਂਟ ਆ, ਮੈਂ ਵੀ ਇਨਸਾਨ ਆ ਰੱਬ ਦਾ ਬਣਾਇਆ। ਥੋੜ੍ਹੀ ਜਿਹੀ ਤੁਹਾਡੇ 'ਚ ਗੈਰਤ ਹੈ, ਮਾੜੀ ਜਿਹੀ ਆਕੜ ਰੜਕ ਹੈਗੀ ਆ ਤੁਹਾਡੇ 'ਚ, ਮੂਹਰਲਾ ਫੇਰ ਝੁਕਦਾ ਵੀਰੇ। ਐਵੇਂ ਬਰਫ਼ ਵਾਂਗੂ ਨਾ ਪਿਘਲ ਜਾਇਆ ਕਰੋ। ਥੋੜ੍ਹਾ ਜਿਹਾ, ਮੈਂ ਨਹੀਂ ਕਹਿੰਦੀ ਵੀ ਨਜਾਇਜ਼ ਪੱਥਰ ਬਣੋ, ਪਰ ਹਲਕਾ ਜਿਹਾ ਪੱਥਰ ਬਣਨਾ ਤੁਹਾਡਾ ਜ਼ਰੂਰੀ ਹੈ। ਨਹੀਂ ਬਰਫ਼ ਦੇ ਤਾਂ ਅਗਲਾ ਇੱਕ ਹਥੌੜਾ ਮਾਰ ਕੇ ਭੰਨ ਦਿੰਦਾ, ਪੱਥਰ ਨੂੰ ਭੰਨਣ 'ਤੇ ਬਹੁਤ ਟਾਈਮ ਲੱਗਦਾ। ਪੱਥਰ ਹਥੌੜੀਆਂ ਮਾਰ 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 ਪਤਾ ਨਹੀਂ ਕਿੰਨਾ ਸਮਾਂ ਲੰਘ ਜਾਂਦਾ ਪੱਥਰ ਨੂੰ ਤੋੜਨ ਲਈ, ਅਤੇ ਬਰਫ਼ ਦੇ ਇੱਕ ਮਾਰ ਹਥੌੜਾ ਨਾਲ ਦੀ ਨਾਲ ਟੁੱਟ ਜਾਂਦੀ ਹੈ। ਸਮਝੋ ਮੇਰੀਆਂ ਗੱਲਾਂ ਵੀਰੇ, ਚੰਗੇ ਰਹੋਗੇ। ਤੁਹਾਨੂੰ ਹੱਡ ਬੀਤੀਆਂ ਦੱਸਦੀ ਹਾਂ ਮੈਂ, ਇਹ ਗੱਲ ਹੰਡਰਡ ਪਰਸੈਂਟ ਸੱਚਾਈ ਹੈ। ਆਪਣੀ ਕਦਰ ਕਰੋਗੇ ਤਾਂ ਮੂਹਰਲਾ ਤੁਹਾਡੀ ਕਦਰ ਕਰੂਗਾ, ਨਹੀਂ ਜਮਾਂ ਨਹੀਂ ਕਰਦਾ। ਪਹਿਲਾਂ ਵਾਲੀ ਵੀਡੀਓ 'ਚ ਕਿਹਾ, ਇਹਦੇ 'ਚ ਵੀ ਕਹਿਣੀ ਹੈ, ਕਿਸੇ ਲਈ ਆਪਣੇ ਆਪ ਨੂੰ ਕਦੇ ਨਾ ਬਦਲੋ। ਜੇ ਤੁਹਾਨੂੰ ਕੋਈ ਕਹਿੰਦਾ ਨਾ ਵੀ ਤੂੰ ਮੇਰੇ ਲਈ ਆਹ ਕਰ, ਇਹ ਐਂ ਕਰ, ਆਹ ਪਾਇਆ ਕਰ, ਆਹ ਕਰਿਆ ਕਰ, ਜਮਾਂ ਨਾ ਬਦਲੋ। ਜੋ ਤੁਹਾਡਾ ਦਿਲ ਕਹਿੰਦਾ ਉਹ ਕਰੋ। ਤੁਹਾਨੂੰ ਜੋ ਪਾਉਣਾ ਪਸੰਦ ਆ ਉਹ ਪਾਓ। ਜੇ ਤੁਹਾਨੂੰ ਕੋਈ ਕਹਿੰਦਾ ਤੂੰ ਬ੍ਰਾਂਡ ਪਾ ਮੈਨੂੰ ਫਿਰ ਚੰਗਾ ਲੱਗਾ, ਬਿਲਕੁਲ ਨਾ ਪਾਇਓ। ਸ਼ਕਲ ਤਾਂ ਉਹੀ ਰਹਿਣੀ ਜੋ ਤੁਹਾਨੂੰ ਪਰਮਾਤਮਾ ਨੇ ਦਿੱਤੀ ਹੈ, ਬ੍ਰਾਂਡ ਪਾਉਣ ਨਾਲ ਕੁਛ ਨਹੀਂ ਬਦਲਦਾ। ਨਹੀਂ ਬਦਲਣਾ ਆਪਣੇ ਆਪ ਨੂੰ, ਸਟਰੋਂਗ ਬਣੋ। ਜੇ ਮੇਰੇ ਨਾਲ ਜੁੜਨਾ ਚਾਹੁੰਦੇ ਹੋ ਨਾ, ਤਾਂ ਮੇਰੀ ਗੱਲ ਯਾਦ ਰੱਖੋ, ਸਭ ਤੋਂ ਪਹਿਲਾਂ ਤੁਸੀਂ ਸਟਰੋਂਗ ਹੋਣਾ, ਅੰਦਰੋਂ ਸਟਰੋਂਗ ਹੋਣਾ, ਮੈਂਟਲੀ ਸਟਰੋਂਗ ਹੋਣਾ, ਕੋਈ ਤੁਹਾਡਾ ਦੂਜਾ ਬੰਦਾ ਤੁਹਾਨੂੰ ਤਪਾ ਨਾ ਸਕੇ। ਮੈਨੂੰ ਬਹੁਤ ਖੁਸ਼ੀ ਹੋਊਗੀ ਜੇ ਤੁਸੀਂ ਮੇ ਮਤਲਬ ਮੇਰੀ ਥੋੜ੍ਹੀ ਜਿਹੀ ਗੱਲ ਵੀ ਮੰਨ ਕੇ ਇਹਨਾਂ ਗੱਲਾਂ 'ਤੇ ਚੱਲ ਪਓਗੇ ਵੀ ਅਸੀਂ ਸਟਰੋਂਗ ਬਣਨਾ। ਸਟਰੋਂਗ ਬਣੋ ਅਤੇ ਵਾਹਿਗੁਰੂ ਫਿਰ ਤੁਹਾਡੇ ਨਾਲ ਆਪ ਖੜੂਗਾ। ਜਦੋਂ ਤੁਸੀਂ ਆਪਣੀ ਆਪ ਨੂੰ ਪਹਿਚਾਨਣ ਲੱਗ ਗਏ ਨਾ, ਆਪਣੀ ਕਦਰ ਕਰਨ ਲੱਗ ਗਏ, ਅਤੇ ਵਾਹਿਗੁਰੂ ਤੁਹਾਨੂੰ ਬਹੁਤ ਜ਼ਿਆਦਾ ਅੱਗੇ ਲੈ ਕੇ ਜਾਊਗਾ। ਇਹ ਮੇਰਾ ਮੰਨਣਾ ਹੈ। ਕਹਿੰਦੇ ਹੁੰਦੇ ਕਿ ਵਾਹਿਗੁਰੂ ਉਹਨੂੰ ਪਿਆਰ ਕਰਦਾ ਜੋ ਆਪਣੇ ਆਪ ਨੂੰ ਕਰਦਾ, ਕਿਉਂਕਿ ਇਹ ਜ਼ਿੰਦਗੀ ਵੀ ਤੁਹਾਨੂੰ ਇੱਕ ਵਾਹਿਗੁਰੂ ਦੀ ਦਿੱਤੀ ਹੋਈ ਹੈ, ਇਹਨੂੰ ਵਿਚਾਰੀ ਨੂੰ ਐਵੇਂ ਰੋਲੀ ਜਾਂਦੇ ਹੋ। ਉਹਦੇ ਮੂਹਰੇ ਝੁਕ ਗਏ, ਉਹਦੇ ਮੂਹਰੇ ਝੁਕ ਗਏ, ਉਹਦੀ ਇਹਦੀ ਝੇਫ ਮਾਰ ਗਈ ਜੀ ਸਾਨੂੰ, ਉਹਦੀ ਝੇਫ ਮਾਰ ਗਈ। ਓਏ ਛੱਡੋ ਇਹ ਗੱਲਾਂ ਵੀਰੇ, ਜਾਨ ਨਿਕਲ ਜੂ ਤੁਹਾਡੀ ਇੱਕ ਦਿਨ, ਤੁਰ ਜਾਓਗੇ ਜੱਗ ਤੋਂ ਇਹ ਗੱਲਾਂ ਦੇ ਵਿੱਚ ਉਲਝੇ ਹੋਈ ਰਹਿ ਜਾਓਗੇ। ਓਏ ਛੱਡੋ, ਜੇ ਕੋਈ ਇੱਜ਼ਤ ਕਰਾਉਂਦਾ ਤਾਂ ਕਰੋ, ਜੇ ਕੋਈ ਨਹੀਂ ਕਰਾਉਂਦਾ ਸੋ ਤੁਹਾਡੇ 'ਚ ਢੱਠੇ ਖੂਹ 'ਚ ਜਾਵੇ। ਕੀ ਲੈਣਾ ਤੁਸੀਂ ਫੋਕੀਆਂ ਕਿਸੇ ਦੀਆਂ ਇੱਜ਼ਤਾਂ ਕਰਕੇ? ਦੋ ਵਕਤ ਦੀ ਰੋਟੀ 'ਤੇ ਆਸ ਰੱਖੋ, ਤੀਜੀ ਆਸ ਹੀ ਨਾ ਪਾਲੋ ਕੋਈ। ਬਾਕੀ ਅਗਲੀ ਵੀਡੀਓ 'ਚ ਆਪਾਂ ਗੱਲਾਂ ਕਰਾਂਗੇ। ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਤਾਂ ਪਲੀਜ਼ ਮੈਨੂੰ ਮਾਫ ਕਰਿਆ ਕਰੋ। ਮੈਂ ਵੀ ਤੁਹਾਡੇ ਵਰਗੀ ਹੋਈ ਹਾਂ, ਇਮੋਸ਼ਨਲ ਹੋ ਜਾਂਦੀ ਹਾਂ, ਮੈਨੂੰ ਵੀ ਗੁੱਸਾ ਚੜ੍ਹ ਜਾਂਦਾ, ਮੈਂ ਵੀ ਕੁਛ ਸੁਣਦੀ ਹਾਂ ਨਾ, ਮੈਥੋਂ ਨਹੀਂ ਬਰਦਾਸ਼ਤ ਹੁੰਦੀਆਂ। ਪਰ ਮੈਂ ਤੁਹਾਨੂੰ ਕਹਿਣੀ ਆ ਵੀ ਜੋ ਗਲਤੀਆਂ ਮੈਂ ਕੀਤੀਆਂ ਤੁਸੀਂ ਨਾ ਕਰਿਓ। ਇੰਪੋਰਟੈਂਟ ਦਿਓ ਆਪਣੇ ਆਪ ਨੂੰ।
ਝੁਕਣਾ ਨਹੀਂ, ਸਟਰੋਂਗ ਬਣੋ। ਪਲੀਜ਼ ਰਿਕੁਐਸਟ ਆ ਮੇਰੀ, ਐਨੇ ਸਟਰੋਂਗ ਬਣ ਜਾਓ ਕੋਈ ਤੁਹਾਨੂੰ ਤੋੜ ਨਾ ਸਕੇ, ਕੋਈ ਐਸਾ ਸ਼ਖਸ ਬਿਨਾਂ ਪਰਮਾਤਮਾ ਤੋਂ ਤੁਹਾਨੂੰ ਕੋਈ ਹਿਲਾ ਨਾ ਸਕੇ। ਠੀਕ ਹੈ, ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਤਾਂ ਪਲੀਜ਼ ਮਾਫ ਕਰ ਦਿਆ ਕਰੋ। ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਆਪ ਨੂੰ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।